ਇਦਾਂ ਤੇਰੇ ਮੈਂ ਬੜੇ ਘਰ ਨੇ ਬੜਾ ਇਧਰ ਹੀ ਬਲਾੜੇ ਜਰ ਰਹਾ ਤਾਂ ਮੈਂ ਇਧਰ ਰੋਣ ਲੱਗ ਪਿਆ ਨਿਯੰਗ ਸਿੰਘ ਉੱਧਰ ਜਾ ਕੇ ਮਾ ਨਿਯੰਗ ਸਿੰਘ ਉੱਧਰ ਜਾ ਕੇ ਗਿਰ ਗਿਆ ਵਾਈ ਸਾਈਡ ਮੈਂ ਹੀ ਗਿਰਿਆ ਉਹ ਗੱਡੀ ਦਾ ਟੱਚ ਵੀ ਨਹੀਂ ਹੋਇਆ ਇਧਰ ਨਿਯੰਗ ਸਿੰਘ ਆਏ ਪਰ ਉਹਨਾਂ ਨੇ ਆ ਗਾਣੇ ਕੇ ਬਾਅਦ ਮਾਰਨਾ ਸ਼ੁਰੂ ਕਰ ਦਿੱਤਾ ਡੰਡੇ ਮਾਰੇ ਆਪਣਾ ਸਾਰਾ ਬਿੰਡੇ ਮਾਰੇ ਖਲਵਾੜੀਆਂ ਮਾਰੀ ਠੀਕ ਆ ਉਹ ਗੱਡੀ ਸਪੂਰੀ ਭੰਨ ਤੇ ਕਿੰਨੇ ਬੰਦੇ ਗੱਡੀ ਦੇ ਵਿੱਚ ਸਵਾਰ ਸਵਾਰ ਮੈਂ ਤਾਂ ਮੇਰਾ ਲੜਕਾ ਤੇ ਮੇਰਾ ਭਾਈ ਤਿੰਨ ਬੰਦੇ ਤੇ ਮੇਰੇ ਲੜਕੇ ਦਾ ਨਾਮ ਸੀਗੋ ਮੈਂ ਭਾਈ ਦਾ ਨਾਮ

वो सुन तो रहे नहीं थे वो अब आर्मी में भी जॉब कर पहले आर्मी में 26 साल आर्मी में लगाए मैंने तगड़ा आने के बाद हरियाणा पुलिस में इष्ट था बड़ा क्या मांगते मांग क्या वो इंसान मिले मुझे और उनके साथ कार्रवाई करा जब तक बंधिकारवी ना करा तब तक मैं इधर से जाऊं पानी यही मेरा सबसे ध्यान थी मामला है आज आज मेनू एक तरफली मैं मौके पे पहुंचेया ਮੋਕੇ ਤੇ ਪਹੁੰਚਿਆ ਦੇਖਿਆ ਵੀ ਕਾਰ ਖੜੀ ਐ ਤੇ ਕਾਰ ਤੇ ਡੰਡਿਆਂ ਨੂੰ ਡਿਆਂ ਨਾਲ ਸ਼ੀਸ਼ੇ ਸਾਰੇ ਭੰਨੇ ਪਏ ਐ ਤੇ ਬੰਦੇ ਨੂੰ ਪੁੱਛਿਆ ਮੋਹਨ ਲਾਲ ਐ ਮੋਹਨ ਲਾਲ ਸਾਨੂੰ ਖੇਰ ਸਿੰਘ ਹਮਾਲੇ ਦਾ ਰਹਿਣੇ ਵਾਲਾ ਐ ਇਹਨੂੰ ਪੁੱਛਿਆ ਇਹ ਕਹਿੰਦਾ ਵੀ ਮੇਰੀ ਗੱਡੀ ਕਿਤੇ ਡੰਗ ਸਿੰਗਲ ਡੰਗ ਨਾਲ ਟੱਕਰ ਹੋ ਗਈ ਸੀ ਤੇ ਉਹਨਾਂ ਨੇ ਇਸੇ ਗੱਲ ਦੇ ਗੁੱਸੇ 'ਚ ਆ ਕੇ ਮੇਰੀ ਗੱਡੀ ਦੀ ਮਾਰ ਕੀਤਾ ਕੋਈ ਜ਼ਖਮੀ ਵੀ ਹੋਇਆ ਟੱਕਰ ਵੀ ਨਹੀਂ ਹੋਇਆ ਬੱਸ ਜ਼ਖਮੀ ਦਾ ਮੈਂ ਪੁੱਛ ਰਿਹਾ ਜੇ ਪਰਤਾਲ ਚੱਲ ਰਹੀ ਹੈ ਕਿੱਦਾਂ ਨਹੀਂ ਹੋਊਗੀ ਮੈਂ ਇਹਨਾਂ ਦਾ ਬਿਆਨ ਹਾਸਲ ਕਰਕੇ ਕਰ ਰਹੀ ਕਰ ਰਹੀ ਕਿ ਕੀ ਕੰਮ ਕਰਦੇ ਨੇ ਇਹ ਪਤਾ ਲੱਗਿਆ ਇਹ ਆਪਣੇ ਦੱਸ ਰਹੇ ਹੈ ਕਹਿੰਦੇ ਮੈਂ ਹਰਿਆਣਾ ਪੁਲਿਸ ਚ ਪੁਲਿਸ ਮੈਂ ਇੱਕ ਕਿਥੋਂ ਆ ਰਹੇ ਕਿੱਥੇ ਜਾ ਰਹੇ ਸੀ ਇਹ ਹੰਬਾਲੇ ਤੋਂ ਆ ਰਹੇ ਸੀ ਇਹਨਾਂ ਨੇ ਬਲਾੜੇ ਜਾਣਾ ਸੀ ਮੈਂ ਮਾਤਾ ਢੱਕਣੇ ਜਾਣਾ ਸੀ ਸ਼ਾਇਦ ਤੇ ਇੱਥੇ ਗੱਡੀ ਕੁੜੀ ਟੱਕਰੀ ਇਹਨਾਂ ਦੀ ਕੋਈ ਆ ਜੋਤੀ ਸਰੂਪ ਦੇ ਪੂਰੇ ਖੜੇ ਆਪਾਂ ਉੱਥੇ ਖੜੇ ਆ ਇੱਥੇ ਦੀ ਗੱਲ ਹੈ ਇੱਥੇ ਗੱਡੀ ਖੜੀ ਹੈ ਕੋਈ ਨਹੀਂ ਬਸ ਉਹ ਆਈ ਬੰਦੇ ਕੌਣ ਸੀ ਬੰਦੇ ਜਿਹਨਾਂ ਨੇ ਹਮਲਾ ਕੀਤਾ ਜੀ ਨੰਗਾ ਜੇ ਤੋ ਦੱਸ ਤ ਕਰ ਹੈ ਵੈਰੀਫਾਈ ਤਿੰਨੇ ਇੱਕ ਬੰਦੇ ਸੀ ਪੰਜ ਛੇ ਨੰਗੇ ਸੀ ਕਰ ਲੈ ਕਰੀਂ